ਜ਼ਰੂਰਤ ਦਾ ਸਮੇਂ ਆਉਂਦਾ ਹੈ, ਉਸੇ ਸਮੇਂ ਐਸੇ ਲੋਕ ਵੀ ਆਉਂਦੇ ਆ ਜਿਹੜੇ ਜ਼ਰੂਰਤ ਦਾ ਫਾਇਦਾ ਉਠਾਉਂਦੇ ਆ। ਇਹ ਰਹਿਣਗੇ ਹਮੇਸ਼ਾ, ਇਹ ਪਹਿਲਾਂ ਵੀ ਸੀ, ਹੁਣ ਵੀ ਸੀ ਔਰ ਹਮੇਸ਼ਾ ਰਹਿਣਗੇ। ਪਰ ਉਹਦੇ ਕਾਰਨ ਸਾਡੀ ਜਿਹੜੀ ਪਹੁੰਚ ਹੈ ਲੋਕਾਂ ਤੱਕ, ਉਹ ਰੁਕਣੀ ਨਹੀਂ ਚਾਹੀਦੀ, ਸਾਡੀ ਐਫਰਟਸ ਨਹੀਂ ਰੁਕਣੀ ਚਾਹੀਦੀ। ਔਰ ਹੌਲੀ ਹੌਲੀ ਜਦੋਂ ਲੋਕੀ ਦੇਖਦੇ ਆ ਕਿ ਯਾਰ ਇੰਨੇ ਲੋਕੀ ਦਿਲੋਂ ਮਦਦ ਕਰ ਰਹੇ ਨੇ, ਇੰਨੀ ਦੂਰੋਂ ਦੂਰੋਂ ਆ ਕੇ ਕਰ ਰਹੇ, ਤੇ ਅਸੀਂ ਕਿਉਂ ਐ ਕਰ ਰਹੇ ਹਾਂ? ਪਰ I think ਜਦੋਂ ਮਦਦ ਕਰਨ ਵਾਲਿਆਂ ਦੀ ਗਿਣਤੀ ਵਧੂਗੀ ਔਰ ਇਹ ਕਾਲਾਬਾਜ਼ਾਰੀ ਜਾਂ ਜੋ ਵੀ ਲੋਕਾਂ ਨੂੰ ਬੇਵਕੂਫ ਬਣਾਉਂਦੇ, ਉਹਨਾਂ ਦੀ ਗਿਣਤੀ ਆਪਣੇ ਆਪ ਘਟ ਜਾਣੀ, ਉਹਨਾਂ ਦੀ ਉਹ ਐਗਜ਼ਿਸਟ ਨਹੀਂ ਕਰਨਗੇ।
ਸੋਨੂੰ ਭਾਈ, ਲਗਾਤਾਰ ਤੁਸੀਂ ਹੈਲਪ ਕਰ ਰਹੇ ਹੋ ਲੋਕਾਂ ਦੀ, ਫਿਲਮ ਜਗਤ ਦੇ ਸਿਤਾਰੇ ਵੀ ਆ ਰਹੇ ਆ, ਤੁਸੀਂ ਵੀ ਆਏ ਹੋ, ਤੇ ਹੋਰ ਜਿਹੜੇ ਫਿਲਮ ਸਿਤਾਰੇ ਉਹਨਾਂ ਨਾਲ ਗੱਲਬਾਤ ਹੋਈ, ਕਿਸ ਤਰ੍ਹਾਂ ਦੀ ਹੈਲਪ ਕਰ ਰਹੇ ਆ ਇਹਨਾਂ ਲੋਕਾਂ ਦੀ?
I think ਮੈਂ ਜੋ ਵੀ ਦੇਖ ਪਾ ਰਿਹਾ ਸੋਸ਼ਲ ਮੀਡੀਆ 'ਚ, ਕਾਫੀ ਲੋਕ, ਸਿੰਗਰਸ, ਐਕਟਰਸ ਅੱਗੇ ਆਏ ਨੇ। ਮੈਂ ਕਿਸੇ ਨਾਲ ਗੱਲ ਤਾਂ ਨਹੀਂ ਕਰ ਪਾਇਆ, ਪਰ ਮੈਨੂੰ ਇਹ ਜ਼ਰੂਰ ਪਤਾ ਕਿ ਸਾਰਿਆਂ ਨੂੰ ਕੰਸਰਨ ਹੈ ਕਰਨ ਦਾ, ਇੱਕ ਦੂਜੇ ਨੂੰ ਮੈਸੇਜ ਜ਼ਰੂਰ ਕਰਦੇ। ਮੈਨੂੰ ਵੀ ਕਈ ਲੋਕਾਂ ਦੇ ਮੈਸੇਜ ਆਏ ਕਿ ਭਾਜੀ ਆਪਾਂ ਕਰਨਾ ਹੈ। ਤੇ I think ਉਹ ਜਿਹੜੀ ਸੋਚ ਹੈ ਉਹ ਪੰਜਾਬ ਨੂੰ ਵਾਪਸ ਜਲਦੀ ਖੜਾ ਕਰੂਗੀ। You know ਕਈ ਸਟੇਟਾਂ 'ਚ ਬਹੁਤ ਟਾਈਮ ਲੱਗ ਜਾਂਦਾ, ਪਰ ਪੰਜਾਬ ਦੇ ਬੰਦੇ ਇੱਦਾਂ ਦੇ ਹੁੰਦੇ ਨੇ, ਅੱਧੇ ਜਨੂੰਨੀ ਨੇ ਕਿ ਉਹਨਾਂ ਨੇ ਵਾਪਸ ਪੰਜਾਬ ਨੂੰ ਵਾਪਸ ਖੜਾ ਜ਼ਰੂਰ ਕਰ ਹੀ ਦੇਣਾ।
ਕੋਈ ਸੰਸਥਾਵਾਂ ਵੀ ਨਾਲ ਨੇ ਜੀ ਜਿਹੜੀਆਂ ਹੈਲਪ ਕਰ ਰਹੀਆਂ ਤੁਹਾਡੇ?
ਮੈਂ ਬਹੁਤ ਸਾਰੀ ਸੰਸਥਾਵਾਂ ਨੂੰ ਦੇਖਿਆ ਜਿਹੜੇ ਨਾਲ ਉੱਥੇ ਆਲਰੇਡੀ ਐਗਜ਼ਿਸਟ ਕਰ ਰਹੇ ਨੇ। ਕੱਲ੍ਹ ਜਿਵੇਂ ਅਸੀਂ ਜਾ ਰਹੇ ਸੀ ਤੇ ਖਾਲਸਾ ਏਡ ਦੇ ਲੋਕ ਸੀਗੇ, ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਉੱਥੇ ਮੈਂ ਦੇਖੀਆਂ, ਅਲੱਗ-ਅਲੱਗ ਉਹਨਾਂ ਦੇ ਸਟਾਲਸ ਬਣੇ ਹੋਏ ਸੀ ਜਿੱਥੇ ਕਰ ਰਹੇ। ਸੋ I think ਬੜਾ ਇੰਸਪਾਇਰਿੰਗ ਰਹਿੰਦਾ ਕਿ ਹਸਪੀਟਲਸ, ਡਾਕਟਰਸ ਨੇ ਕੈਂਪਸ ਲਗਾਏ ਹੋਏ ਸੀ, ਤੇ I think ਇੱਕ ਇੰਸਪਾਇਰਿੰਗ ਦੁਨੀਆ ਬਣ ਜਾਂਦੀ ਜਦੋਂ ਤੁਸੀਂ ਦੇਖਦੇ ਹੋ ਕਿ ਸਾਰੇ ਲੋਕ ਇਕੱਠੇ ਹੋ ਕੇ ਅੱਗੇ ਆਏ।
ਸੋਨੂੰ ਜੀ, ਸਮਾਨ ਬਹੁਤ ਪਹੁੰਚ ਵੀ ਰਿਹਾ, ਬਹੁਤ ਮਿਸਯੂਜ਼ ਵੀ ਹੋ ਰਿਹਾ।
ਜੀ,
ਜਿਹੜੀ ਜ਼ਰੂਰਤ ਦੀ ਚੀਜ਼ਾਂ ਕਾਫੀ ਨਹੀਂ ਪਹੁੰਚ ਰਹੀਆਂ, ਤਾਂ ਤੁਸੀਂ ਐਨਜੀਓਜ਼ ਨੂੰ ਜਾਂ ਸਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਸਟ੍ਰੈਟਜੀ ਕੀ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਜ਼ਰੂਰਤ ਦਾ ਸਮਾਨ ਹੈ ਪਹੁੰਚ ਸਕੇ, ਹਰ ਘਰ ਪਹੁੰਚ ਸਕੇ?
ਮੈਂ ਇਹੀ ਕਹਿਣਾ ਚਾਹਾਂਗਾ, ਬਹੁਤ ਸਾਰੇ ਲੋਕ ਪਹੁੰਚ ਨਹੀਂ ਪਾਉਂਦੇ। ਸਾਨੂੰ ਵੀ ਜਿਹੜੇ ਬੜੇ ਲੋਕ ਕਰਦੇ ਨੇ ਅਪਰੋਚ ਕਿ ਅਸੀਂ ਕੀ ਭੇਜੀਏ, ਤੇ ਇਹ ਜਿੱਥੇ ਵੀ ਆਪਾਂ ਜੋ ਵੀ ਸਮਾਨ ਭੇਜਦੇ ਹਾਂ, ਆਪਾਂ ਨੂੰ ਪਤਾ ਲਗਾਉਣਾ ਜ਼ਰੂਰੀ ਹੈ ਕਿ ਉਸ ਦੀ ਉੱਥੇ ਕਿੰਨੀ ਲੋੜ ਹੈ, ਕਿਉਂਕਿ ਕੋਈ ਵੀ ਬੰਦਾ ਜੋ ਵੀ ਡੋਨੇਟ ਕਰਦਾ, ਚਾਹੇ ਉਹ ਇੱਕ ਪਾਣੀ ਦੀ ਬੋਤਲ ਹੀ ਡੋਨੇਟ ਕਰਦਾ ਹੋਵੇ, ਪਰ ਉਹਨੇ ਆਪਣੀ ਮਿਹਨਤ ਦੀ ਕਮਾਈ ਚੋਂ ਉਹ ਪੈਸਾ ਕੱਢ ਕੇ ਉਹ ਪਾਣੀ ਦੀ ਬੋਤਲ ਭੇਜੀ ਹੋਊਗੀ। ਆਪਾਂ ਨੂੰ ਮੇਕ ਸ਼ੋਰ ਕਰਨਾ ਕਿ ਉਹ ਪਾਣੀ ਦੀ ਬੋਤਲ ਸਹੀ ਥਾਂ ਤੇ ਪਹੁੰਚੇ, ਉਹਦਾ ਯੂਜ਼ ਹੋਣਾ ਜ਼ਰੂਰੀ ਚਾਹੀਏ। ਜੇ ਇੱਦਾਂ ਹੀ ਸਮਾਨ ਪਿਆ ਰਿਹਾ ਤਾਂ ਕਿਤੇ ਨਾ ਕਿਤੇ ਦਿਲ ਦੁਖਦਾ ਜ਼ਰੂਰ ਹੈ, ਬਟ I feel ਕਿ you know at least ਜਿਹੜੀ ਕੋਸ਼ਿਸ਼ ਹੈ ਉਹ ਜਾਰੀ ਰਹਿਣੀ ਚਾਹੀਦੀ ਹੈ। ਉਹ ਹੋ ਸਕਦਾ ਕੁਝ ਖਰਾਬ ਵੀ ਹੋਊਗਾ, ਉਹਨਾਂ ਯੂਟਿਲਾਈਜ਼ ਨਹੀਂ ਹੋਊਗਾ, ਪਰ ਉਹਦੇ ਕਾਰਨ ਜਿਹੜੀ ਸਾਡੀ ਮਦਦ ਦਾ ਜਿਹੜਾ ਅਸੀਂ ਅਸੀਂ ਸਟੈਪ ਲਿੱਤਾ ਉਹ ਨਹੀਂ ਰੁਕਣਾ ਚਾਹੀਦਾ।
ਸੋਨੂੰ ਜੀ, ਲਾਸਟ ਖਬਰ ਕੀਤੀ ਸੀ ਮਾਲਵਿਕਾ ਜੀ ਦੀ, ਇਹਨਾਂ ਨੇ ਇੱਕ ਸਕੈਨਰ ਕੋਡ ਦੀ ਗੱਲ ਕੀਤੀ ਸੀ। ਵਿਰੋਧੀ ਧਿਰਾਂ ਅਹ, ਜਵਾਬ ਕਰ ਰਹੀਆਂ ਨੇ, ਸਵਾਲ ਉਠਾ ਰਹੀਆਂ ਨੇ ਕਿ ਅਹ, ਪੈਸਾ ਇਕੱਠਾ ਕਰਨ ਲਈ ਆ ਜਿਹੜਾ ਕੀ ਹੈ ਸਕੈਨਰ ਕੋਡ ਆ ਜਿਹੜਾ ਉਹ ਜਾਰੀ ਕੀਤਾ।
ਦੇਖੋ, ਜਦੋਂ ਸਾਨੂੰ ਬਹੁਤ ਸਾਰੇ ਲੋਕ ਅਪਰੋਚ ਕਰਦੇ ਨੇ ਕਿ ਯਾਰ ਤੁਹਾਨੂੰ ਅਸੀਂ ਤੁਸੀਂ ਅਸੀਂ ਤਾਂ ਪਹੁੰਚ ਨਹੀਂ ਸਕਦੇ, ਅਸੀਂ ਵੀ ਕੁਝ ਜੁੜਨਾ ਚਾਹੁੰਦੇ ਹਾਂ, ਤੇ ਅਸੀਂ ਹਮੇਸ਼ਾ ਕਹਿੰਦੇ ਕਿ ਸਾਡੀ ਸੰਸਥਾ ਨਾਲ ਜੁੜੋ। ਹੁਣ ਵੀ ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ, ਕਰਦੇ ਹੋ, ਕੱਲ੍ਹ ਜਿਵੇਂ ਮੈਂ ਗਿਆ ਤੇ ਖਾਲਸਾ ਏਡ ਦੇ ਲੋਕ ਸਾਡੇ ਨਾਲ ਸੀ, ਅੱਜ ਜਾਵਾਂਗੇ ਤੇ ਦੂਸਰੇ ਲੋਕ ਨਾਲ ਹੋਣਗੇ। ਜਿੰਨੀ ਦੇਰ ਇੱਕ ਦੂਜੇ ਦਾ ਹੱਥ ਨਹੀਂ ਫੜਾਂਗੇ, ਉਨੀ ਦੇਰ ਅੱਗੇ ਆਪਾਂ ਵੱਧ ਨਹੀਂ ਸਕਦੇ। ਤੇ ਮੈਨੂੰ ਲੱਗਦਾ ਜਿਹੜੇ ਵੀ ਲੋਕ ਸਕੈਨਰ ਕੋਡ ਦੀ ਗੱਲ ਕਰਦੇ, ਮੈਨੂੰ ਲੱਗਦਾ ਪਹਿਲਾਂ ਉਹਨਾਂ ਨੂੰ ਆਪਣੇ ਆਪ ਨੂੰ ਸਕੈਨ ਕਰਨਾ ਜ਼ਰੂਰੀ ਹੈ ਕਿ ਅਸੀਂ ਕੀ ਕਰ ਰਹੇ ਹਾਂ, ਅਸੀਂ ਘਰੇ ਬੈਠੇ ਹਾਂ ਜਾਂ ਅਸੀਂ ਇਹ ਦੇਖ ਰਹੇ ਹਾਂ ਕਿ ਸਾਹਮਣੇ ਵਾਲਾ ਬੰਦਾ ਕੀ ਕਰਦਾ। ਮੈਨੂੰ ਲੱਗਦਾ ਇੱਕ ਦੂਜੇ ਦਾ ਹੱਥ ਫੜੀਏ, ਚੱਲੀਏ, ਸਾਡੇ ਨਾਲ ਆਓ, ਸਾਡੇ ਕੋਲ ਵੰਡਣ ਵਾਲੇ ਘੱਟ ਨੇ, ਸਾਡੇ ਕੋਲ ਆ ਜਾਓ ਤਾਂ ਕਿ ਹੋਰ ਨਾਮ ਸਾਰਿਆਂ ਦਾ ਹੋ ਜੇ। ਤੇ ਜੇ ਮਿਲ ਜੁਲ ਕੇ ਕਰਾਂਗੇ ਤੇ ਮੈਨੂੰ ਲੱਗਦਾ ਲੋਕੀ ਸਾਰੇ ਵਧੀਆ ਹੋ ਜਾਣਗੇ। ਆਪਾਂ ਇਕੱਠੇ ਹੋਣ ਦਾ ਟਾਈਮ ਹੈ। ਪੰਜਾਬੀ ਤਾਂ ਹਮੇਸ਼ਾ ਲੋਕਾਂ ਲਈ ਇੱਕ ਮਿਸਾਲ ਬਣਦੇ ਆਏ ਕਿ ਯਾਰ ਇਕੱਠੇ ਹੋ ਕੇ ਲੋਕਾਂ ਦੇ ਚਿਹਰਿਆਂ ਤੇ you know ਸਮਾਈਲਾਂ ਲਿਆਇਆ ਜਾਈਆਂ। ਇਹਦੇ 'ਚ ਜੇ ਤੁਸੀਂ ਰਾਜਨੀਤੀ ਕਰੋਗੇ ਤਾਂ ਫਿਰ ਤਾਂ ਵਧੀਆ ਹੀ ਹੈ ਸਭ।
ਤੁਸੀਂ ਸਮਾਲ ਸਮਾਈਲ ਦੀ ਗੱਲ ਕੀਤੀ ਸੀ ਜੀ।
ਸੋਨੂੰ ਭਾਈ, ਸੋਨੂੰ ਭਾਈ, ਤੁਸੀਂ ਤੁਸੀਂ ਬੰਬੇ ਰਹਿ ਕੇ ਲਗਾਤਾਰ ਪੰਜਾਬ ਦੀ ਚਿੰਤਾ ਦੇ ਵਿੱਚ ਉੱਥੇ ਪਰੇਸ਼ਾਨ ਸੀਗੇ, ਹਾਲਾਂਕਿ ਤੁਸੀਂ ਜੰਮੂ ਗਏ, ਇੱਥੇ ਮਾਲਵਿਕਾ ਦੀ ਡਿਊਟੀ ਲਗਾਈ ਕਿ ਪਿੰਡ ਪਿੰਡ ਜਾ ਕੇ ਲੋਕਾਂ ਦੀ ਮਦਦ ਕਰੋ ਔਰ ਉਹਨਾਂ ਦੇ ਹਾਲ ਜਾਣੋ ਕੀ ਹੈ। ਕਿੰਨੇ ਕੁ ਪਿੰਡ ਆ ਜਿਹੜੇ ਵਿਜ਼ਿਟ ਕੀਤੇ ਔਰ ਕਿੰਨੇ ਕੁ ਪਿੰਡਾਂ ਦੇ ਵਿੱਚ ਤੁਸੀਂ ਜਾ ਕੇ ਲੋਕਾਂ ਦੀ ਹੈਲਪ?
ਮੈਂ ਦੇਖੋ, ਇੱਕ ਜੇ ਆਪਾਂ ਇੱਕ ਪੂਰੇ ਦਿਨ ਸਵੇਰੇ ਤੋਂ ਲਿਖੀਏ, ਹੁਣ ਵੀ ਅਸੀਂ ਨਿਕਲਾਂਗੇ ਇਹ ਤੋਂ ਬਾਅਦ, ਜਿੰਨੀ ਦੇਰ ਵੀ ਆਪਾਂ ਨਿਕਲੀਏ ਪੂਰੇ ਪਿੰਡਾਂ ਤੱਕ ਪਹੁੰਚਦੇ ਪਹੁੰਚਦੇ ਤੁਹਾਨੂੰ ਐਟਲੀਸਟ ਤਿੰਨ ਤੋਂ ਪਿੰਡ ਜਾਂ ਚਾਰ ਪਿੰਡ ਤੋਂ ਬਾਅਦ ਤੁਸੀਂ ਕਰ ਨਹੀਂ ਸਕਦੇ ਜੇ ਤੁਸੀਂ ਵੰਡੋਗੇ ਸਮਾਨ, ਉਹਨਾਂ ਦੇ ਬਾਰੇ ਪਤਾ ਲਗਾਉਣਾ ਸ਼ੁਰੂ ਕਰੋਗੇ। ਤੇ ਜੇ ਤੁਸੀਂ ਜੇ ਦੋ ਹਜ਼ਾਰ ਪਿੰਡਾਂ ਦੀ ਗੱਲ ਕਰੋ ਤਾਂ ਤੁਹਾਨੂੰ ਪੰਜ ਸੌ ਦਿਨ ਚਾਹੀਦੇ ਆ, ਤਕਰੀਬਨ ਦੋ ਸਾਲ ਚਾਹੀਦੇ ਤੁਹਾਨੂੰ ਪਿੰਡਾਂ ਤੱਕ ਪਹੁੰਚਣ। ਤੇ ਆਬਵੀਅਸਲੀ ਤੁਸੀਂ ਹਰ ਹਰ ਪਿੰਡ ਤੱਕ ਤਾਂ ਪਹੁੰਚ ਨਹੀਂ ਸਕਦੇ, ਲੇਕਿਨ ਤੁਹਾਡਾ ਮੈਸੇਜ ਹਰ ਤੱਕ ਜਾ ਸਕਦਾ। ਜੇ ਅਸੀਂ ਕੱਲ੍ਹ ਚਾਰ ਪਿੰਡ ਕੀਤੇ, ਉਹ ਚਾਰ ਪਿੰਡਾਂ ਦਾ ਮੈਸੇਜ ਚਾਲੀ ਲੋਕਾਂ ਨੂੰ ਗਿਆ ਹੋਊਗਾ ਤੇ ਉਹ ਚਾਲੀ ਲੋਕੀ ਕਿਤੇ ਨਾ ਕਿਤੇ ਜ਼ਰੂਰ ਪਹੁੰਚੇ ਹੋਣਗੇ। ਸੋ ਆਈਡੀਆ ਇਹ ਹੈ ਕਿ ਐਸਾ ਮਾਹੌਲ ਬਣਾਉਣਾ ਆਪਾਂ ਕਿ ਸਾਰਾ ਪੰਜਾਬ, ਸਾਰੇ ਲੋਕ, ਸਾਰੀ ਦੁਨੀਆ ਦੇ ਲੋਕ ਪੰਜਾਬ ਦੀ ਮਦਦ ਲਈ ਖੜੇ ਹੈ ਔਰ ਅਸੀਂ ਜਾਂਦੇ ਰਵਾਂਗੇ ਔਰ ਜਿੰਨੀ ਦੇਰ ਤੱਕ ਤਕਲੀਫਾਂ ਦੂਰ ਨਹੀਂ ਹੋਣਗੀਆਂ ਅਸੀਂ ਉਹਨਾਂ ਦੇ ਟੱਚ ਵਿੱਚ ਜ਼ਰੂਰ ਰਵਾਂਗੇ।
ਸੋਨੂ ਜੀ, ਲਗਾਤਾਰ ਪੰਜਾਬੀ ਸਿੰਗਰ, ਬਾਲੀਵੁੱਡ ਐਕਟਰ ਦੀ ਗੱਲ ਕਰੀਏ, ਲਗਾਤਾਰ ਉਹ ਹੈਲਪ ਕਰ ਰਹੇ ਨੇ, ਰਾਸ਼ਨ ਪਹੁੰਚਾ ਰਹੇ ਨੇ।
ਤੁਹਾਨੂੰ ਪਾਣੀ ਕਾ ਘੱਟ।
ਅਹ ਪੀੜਤਾਂ ਦਾ ਵੀ ਇਹੀ ਕਹਿਣਾ ਕਿ ਸਾਡੇ ਕੋਲ ਰਾਸ਼ਨ ਬਹੁਤ ਆ ਗਿਆ, ਸਾਡੀਆਂ ਕਰੋੜਾਂ ਦੀਆਂ ਕੋਠੀਆਂ, ਕਰੋੜਾਂ ਦੇ ਸਾਡੇ ਜਾਨਵਰ ਪਸ਼ੂ ਉਹ ਮਰ ਗਏ ਨੇ, ਤੇ ਉਹਨਾਂ ਦੇ ਲਈ ਸਾਡਾ ਕੋਈ ਹੱਲ ਕੀਤਾ ਜਾਵੇ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਕੋਠੀਆਂ ਢਹਿ ਢੇਰੀ ਹੋ ਗਈਆਂ ਨੇ, ਉਹਨਾਂ ਲਈ ਕੀ ਕਰੋ?
ਮੈਂ ਉਹੀ ਕਿਹਾ ਕਿ ਜਿਵੇਂ ਤੁਸੀਂ ਕਿਹਾ ਕਿ ਰਾਸ਼ਨ ਆਲਰੇਡੀ ਹੈ ਕਾਫੀ, ਬਟ ਰੋਜ਼ ਜਿਹੜਾ ਉਹਨਾਂ ਦਾ ਦਾਲ ਰੋਟੀ ਜਿੱਥੋਂ ਆਉਂਦੀ ਸੀ, ਜਿਵੇਂ ਦੁੱਧ ਵੇਚ ਕੇ ਆਉਂਦਾ ਸੀ ਜਾਂ ਜੋ ਵੀ ਉਹ ਕੁਝ ਕਰਦੇ ਸੀ, ਮੈਨੂੰ ਲੱਗਦਾ ਉਹ ਇੱਕ ਸੋਰਸ ਆਫ ਇਨਕਮ ਉਹਨਾਂ ਦਾ ਸੈੱਟ ਕਰਨਾ ਜ਼ਰੂਰੀ ਹੈ ਕਿ ਕਿਸੇ ਨੇ ਇੱਕ ਮੱਝ ਦੇਣੀ, ਇੱਕ ਮੱਝ ਦੇ ਦਿਓ, ਕਿਸੇ ਨੇ ਕੁਝ ਘਰ ਕਿਸੇ ਦਾ ਛੱਤ ਬਣਾਉਣੀ ਹੈ, ਛੱਤ ਬਣਾ ਦਿਓ। ਤੇ ਇਹ ਸਭ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਅਸੀਂ ਵੀ ਕਰ ਰਹੇ, ਸਾਡਾ ਵੀ ਕੈਂਪੇਨ ਹੈ ਕਿ ਇੱਕ ਲਿਸਟ ਆਏ ਬਹੁਤ ਸਾਰੇ ਪਿੰਡਾਂ ਦੀ ਤੇ ਜੇ ਮੱਝਾਂ ਦੇਣੀਆਂ ਸਾਰਿਆਂ ਨੂੰ ਮੱਝਾਂ ਦਿੱਤੀਆਂ ਜਾਣ ਤਾਂ ਕਿ ਉਹਨਾਂ ਦਾ ਚੱਲਦਾ ਰਹੇ ਜ਼ਿੰਦਗੀ ਭਰ ਦਾ। ਤੇ ਅਸੀਂ ਪੂਰੀ ਔਰ ਇਹ ਵੀ ਹੋਏ ਕਿ ਸਹੀ ਥਾਂ ਤੇ ਪਹੁੰਚੇ, ਐਸਾ ਨਾ ਹੋਏ ਕਿ ਜਦੋਂ ਤੁਸੀਂ ਦੇਖਣ ਜਾਂਦੇ ਹੋ ਕਿ ਐਸੇ ਬਹੁਤ ਸਾਰੇ ਐਲੀਮੈਂਟਸ ਮਿਲਣਗੇ ਜਿਹੜੇ ਲੈ ਕੇ ਜਾਣਗੇ, ਚਲੋ ਉਹਨਾਂ ਨੂੰ ਲੋੜ ਨਹੀਂ ਹੈਗੀ, ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਐਵੇਂ ਦੇ ਬੰਦੇ ਚੁਣੇ ਜਾਣ ਜਿਹੜੇ ਸਾਨੂੰ ਐਟਲੀਸਟ ਸਕੈਨ ਕਰਕੇ ਆ ਦੱਸਣ ਕਿ ਇਹ ਜੈਨੂਇਨਲੀ ਨੀਡੀ ਲੋਕ ਨੇ।
ਸੋਨੂੰ ਭਾਜੀ, PM ਮੋਦੀ ਕੱਲ੍ਹ ਆ ਰਹੇ ਆ, ਤੁਹਾਡੀ ਵਿਜ਼ਿਟ ਤੋਂ ਬਾਅਦ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ?
I think Modi sir ਬਹੁਤ ਅ, ਕਮਾਲ ਦਾ you know message ਦੇਣਗੇ ਜਦ ਆਉਣਗੇ ਔਰ ਪੰਜਾਬ ਨੂੰ ਲੋੜ ਵੀ ਹੈ ਕਿ ਸੈਂਟਰ ਦੀ ਸਪੋਰਟ ਮਿਲੇ ਹਮੇਸ਼ਾ। ਜਿੰਨੀਆਂ ਵੀ ਇਹਦੇ 'ਚ ਮੈਨੂੰ ਲੱਗਦਾ ਰਾਜਨੀਤੀ ਨਹੀਂ ਹੁੰਦੀ, ਜਦੋਂ ਜ਼ਰੂਰਤ ਹੁੰਦੀ ਨਾ, ਔਖਾ ਸਮਾਂ ਹੁੰਦਾ, ਜੇ ਕੋਈ ਬੰਦਾ ਡੁੱਬ ਰਿਹਾ ਹੈ, ਜੇ ਤੁਹਾਡਾ ਕੋਈ ਦੁਸ਼ਮਣ ਹੋਏ, ਦੋਸਤ ਹੋਏ, ਭਰਾ ਹੋਏ, ਭੈਣ ਹੋਏ, ਕੋਈ ਵੀ ਹੱਥ ਫੜੇ, ਤੁਸੀਂ ਹੱਥ ਫੜ ਕੇ ਵਾਪਸ ਆਉਂਦੇ ਹੋ। ਤੇ ਇਹਦੇ ਵਿੱਚ ਮੈਂ ਬਾਕੀ ਜਿੰਨੀਆਂ ਰਾਜਨੀਤਿਕ ਪਾਰਟੀ ਉਹਨਾਂ ਨੂੰ ਕਹੂੰਗਾ, ਇਹਦੇ ਵਿੱਚ ਪਲੀਜ਼ ਪੋਲਿਟਿਕਸ ਨਾ ਕਰੋ। ਸਾਡੇ ਆਨਰੇਬਲ ਪੀਐਮ ਆ ਰਹੇ ਨੇ, welcome ਕਰੋ ਉਹਨਾਂ ਦਾ। ਔਰ ਐਸਾ ਇੱਕ ਐਸਾ ਮੈਸੇਜ ਜਾਣਾ ਚਾਹੀਦਾ ਕਿ ਪੰਜਾਬ you know Modi ji ਨੂੰ welcome ਕਰਨ ਲਈ ਖੜਾ ਹੈ, ਪਲੀਜ਼ ਆਓ, ਪੰਜਾਬ ਨੂੰ ਤੁਹਾਡੀ ਲੋੜ ਹੈ, ਕੁਝ ਐਸਾ ਕਰਕੇ ਜਾਓ ਤਾਂ ਕਿ ਅਸੀਂ ਵਾਪਸ ਖੜੇ ਹੋ ਪਾਈਏ, ਜਲਦੀ ਖੜੇ ਹੋ ਪਾਈਏ। ਐਂਡ ਉਹਨਾਂ ਬਹੁਤ welcome ਹੈ। ਐਂਡ
ਬਟ ਸਾਹਿਬ, ਤੁਹਾਨੂੰ ਨਹੀਂ ਲੱਗਦਾ ਸੀਐਮ ਸਾਹਿਬ ਲੇਟ ਆ ਰਹੇ ਨੇ, ਉਹਨਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ?
ਦੇਖੀਏ, ਮੈਂ ਲੇਟ ਜਾਂ ਪਹਿਲੇ ਦਿਨ ਗੱਲ ਕਰਦੀ, ਬਹੁਤ ਸਾਰੇ ਲੋਕ ਆ ਰਹੇ ਨੇ। ਹਮੇਸ਼ਾ ਮੈਂ ਹਮੇਸ਼ਾ ਪੋਜ਼ਿਟਿਵ ਲੈਣ ਦੀ ਕੋਸ਼ਿਸ਼ ਕਰਦਾ, ਆਪਾਂ ਨੈਗੇਟਿਵ ਕਿਉਂ ਲਈਏ? ਆਪਾਂ ਕੱਲ ਜੇ ਕੋਈ ਆ ਰਿਹਾ, ਉਹਨਾਂ ਨੂੰ ਕਹੀਏ welcome ਹੈ ਸਰ, ਤੁਸੀਂ ਆਓ ਪਲੀਜ਼, ਤੁਹਾਨੂੰ ਅਸੀਂ ਤੁਹਾਡੇ ਪਿੱਛੇ ਲੱਗਦੇ ਹਾਂ, ਸਾਨੂੰ ਗਾਈਡ ਕਰੋ ਕਿ ਕਿਸ ਤਰ੍ਹਾਂ ਸਾਡਾ ਪੰਜਾਬ ਵਾਪਸ ਆਏ, ਰੈਦਰ ਦੈਨ ਇਹ ਪੁੱਛੇ ਪਹਿਲੇ ਆਏ ਜਾਂ ਦੇਰ ਆਏ। ਤੇ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹਾਂਗਾ, ਸਾਰੀਆਂ ਰਾਜਨੀਤਿਕ ਪਾਰਟੀਆਂ welcome ਕਰੋ ਸਾਡੇ ਆਨਰੇਬਲ ਪੀਐਮ ਦਾ, ਕਿਉਂਕਿ ਸਰ ਆਓ, ਅਸੀਂ ਤੁਹਾਡੇ ਮਗਰ ਲੱਗਦੇ ਹਾਂ, ਤੁਸੀਂ ਦੱਸੋ ਸਾਡੇ ਪੰਜਾਬ ਨੂੰ ਕਿਵੇਂ ਕੀਤਾ ਜਾਏ। ਸੁਣਨਾ ਤਾਂ ਜ਼ਰੂਰੀ ਹੈ ਨਾ, ਜੇ ਆਪਾਂ ਪਹਿਲਾਂ ਹੀ ਚੱਕਾਂਗੇ ਕਿ ਯਾਰ ਕੀ ਹੋਣਾ, ਤਾਂ ਮੈਨੂੰ ਲੱਗਦਾ ਫਿਰ ਮੈਸੇਜ ਹੀ ਰੋਂਗ ਜਾਂਦਾ।
ਤੁਹਾਨੂੰ ਜਿੰਨਾ ਪਾਣੀ ਆ ਗਿਆ ਹੁਣ ਪਿੰਡਾਂ ਦੇ ਵਿੱਚ, ਉਹਦੀ ਸਥਿਤੀ ਬਹੁਤ ਚਿੰਤਾਜਨਕ ਬਣੀ ਹੋਈ ਹੈ।
ਸੋਨੂੰ ਭਾਜੀ, ਮਨੀਸ਼ ਸਿਸੋਦੀਆ ਜੀ ਕਹਿੰਦੇ ਆ ਕਿ ਸੱਠ ਹਜ਼ਾਰ ਕਰੋੜ ਦਾ ਪੈਕੇਜ ਲੈ ਕੇ ਪੰਜਾਬ ਚ ਆਉਣਾ।
ਸੌਰੀ,
ਜਦੋਂ ਜਿੰਨਾ ਪਾਣੀ ਹੁਣ ਪਿੰਡਾਂ ਦੇ ਵਿੱਚ ਆ ਗਿਆ, ਸਥਿਤੀ ਬੜੀ ਚਿੰਤਾਜਨਕ ਬਣੀ ਹੋਈ ਹੈ, ਤੁਸੀਂ ਵੀ ਜਾ ਕੇ ਆਏ ਹੋ। ਜਦੋਂ ਪਾਣੀ ਘਟੇਗਾ ਜਾਂ ਪਾਣੀ ਖਤਮ ਹੋਏਗਾ, ਉਸ ਤੋਂ ਬਾਅਦ ਸਥਿਤੀ ਹੋਰ ਹੋ ਜਾਏਗੀ ਪਿੰਡਾਂ ਦੀ ਖਰਾਬ, ਉਹਦੇ ਵਾਸਤੇ ਕੀ ਸੋਚਿਆ ਜੀ?
I think ਉਸੇ ਲਈ ਆਪਾਂ ਨੂੰ ਕੰਮ ਕਰਨਾ ਜ਼ਰੂਰੀ ਹੈ। ਜਦੋਂ you know ਪੂਰਾ ਰੇਤਾ ਭਰ ਜੂਗਾ ਪਿੰਡਾਂ ਦੇ ਵਿੱਚ, ਫਸਲ ਦੀ ਬਹੁਤ ਵੱਡੀ ਨੁਕਸਾਨ ਹੋਣ ਵਾਲਾ, ਕਿ ਕਿਵੇਂ ਕਰੂਗਾ ਇੱਕ ਬੰਦਾ ਜਿਹੜਾ ਕਿਸਾਨ ਬੀਜਣ ਲੱਗੇ ਉਹਦੀ ਉਹਦੀ ਜ਼ਿੰਦਗੀ ਨਿਕਲ ਜਾਂਦੀ ਹੈ, ਕਿੱਥੋਂ ਰੇਤਾ ਕੱਢ ਕੱਢ ਕੇ ਆਪਣੀ ਵਾਪਸ ਜ਼ਮੀਨਾਂ ਨੂੰ ਸੋ ਕਰੂ। ਉੱਥੇ ਸਾਨੂੰ ਸਰਕਾਰਾਂ ਦੀ ਲੋੜ ਹੈ, ਉੱਥੇ ਸਾਨੂੰ ਆਨਰੇਬਲ ਪੀਐਮ ਦੀ ਲੋੜ ਹੈ ਕਿ ਆਉਣ, ਕਿਸ ਤਰ੍ਹਾਂ ਪੰਜਾਬ ਨੂੰ ਵਾਪਸ ਖੁਸ਼ਹਾਲ ਕਰਨ ਦੀ ਸਾਡੇ ਲਈ ਮਦਦ ਕਰਨ, ਔਰ ਮਿਲ ਜੁਲ ਕੇ ਆਪਾਂ ਕਰਾਂਗੇ ਜ਼ਰੂਰ।
ਪੰਜਾਬ ਨੂੰ ਹਰ ਟਾਈਮ ਤੇ ਨਸ਼ੇੜੀ ਕਹਿ ਕੇ ਯੂਥ ਨੂੰ ਬਦਨਾਮ ਕੀਤਾ ਜਾਂਦਾ। ਅੱਜ ਉਸ ਦਰਿਆ ਦੇ ਬੰਨ ਮੋੜਨ ਵਾਲੇ ਵੀ ਯੂਥ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਬਹੁਤ ਕਮੈਂਡੇਬਲ ਹੈ ਜਿਹਨੂੰ ਜਿਹੜਾ ਯੂਥ ਨੇ ਕੰਮ ਕੀਤਾ ਹੈ। ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ, ਨਾ ਸਿਰਫ ਪੰਜਾਬ ਲਈ ਬਲਕਿ ਪੂਰੇ ਦੇਸ਼ ਲਈ, ਕਿ ਪਿੱਛੇ ਆਪਾਂ ਵੇਟ ਨਾ ਕਰੀਏ ਕਿ ਕੌਣ ਆਊਗਾ ਮਦਦ ਕਰਨ, ਇਕੱਠੇ ਮਿਲ ਕੇ ਕਰੀਏ। ਔਰ ਔਰ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ। ਹੁਣ ਤੁਸੀਂ ਆਹ ਸੋਚੋ ਕਿ ਮੈਂ ਹਮੇਸ਼ਾ ਕਹਿੰਦਾ ਪੰਜਾਬ ਦੇ ਵਿੱਚ ਜੇ ਨਸ਼ਾ ਵਧਿਆ ਸੀ ਤੇ ਕਿਤੇ ਨਾ ਕਿਤੇ ਰੋਜ਼ਗਾਰ ਦੀ ਕਮੀ ਸੀ ਤੇ ਯੂਥ ਇੱਧਰਲੇ ਪਾਸੇ ਹੋਇਆ। ਹੁਣ ਯੂਥ ਨੂੰ ਕੰਮ ਮਿਲਿਆ ਕਿ ਚੱਲ ਭਈਆ ਬੰਨ ਬੰਨ ਸੜਕਾਂ ਤੇ ਆ ਕੰਮ ਕਰਨਾ, ਮਦਦ ਕਰਨਾ, ਉਹੀ ਯੂਥ ਜਿਹੜਾ ਹੈਗਾ ਮਦਦ ਕਰਨ ਤੇ ਆ ਗਿਆ। ਤੇ ਆਪਾਂ ਨੂੰ ਉਹਨਾਂ ਦੀ ਜਿਹੜੀ ਐਨਰਜੀ ਹੈ ਉਹਨੂੰ ਚੈਨਲਾਈਜ਼ ਕਰਨਾ ਜ਼ਰੂਰੀ ਹੈ ਕਿ ਸਹੀ ਕੰਮਾਂ ਦੇ ਵਿੱਚ। ਫਿਰ ਵੀ ਦੇਖੋ ਪੰਜਾਬ ਵਰਗੀ ਕੋਈ ਸਟੇਟ ਨਹੀਂ ਹੋ ਸਕਦੀ।
ਸੋਨੂੰ ਭਾਜੀ, ਮਨੀਸ਼ ਸਿਸੋਦੀਆ ਜੀ ਕਹਿੰਦੇ ਆ ਕਿ ਸੱਠ ਹਜ਼ਾਰ ਕਰੋੜ ਦਾ ਪੈਕੇਜ ਲੈ ਕੇ ਆਉਣ, ਜੇ ਅਗਰ ਉਹਨਾਂ ਨੇ ਅ, ਪੰਜਾਬ ਦੇ ਵਿੱਚ ਦੌਰਾ ਕਰਨ ਆਉਣਾ PM ਮੋਦੀ ਜੀ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਬਿਆਨ?
I think ਬਿਲਕੁਲ ਆਉਣਾ ਚਾਹੀਦਾ। ਮੈਂ ਤਾਂ ਕਹਿ ਹੀ ਰਿਹਾ ਕਿ ਹਰ ਇੱਕ ਬੰਦੇ ਨੂੰ ਆਪਣੀ ਕੰਟਰੀਬਿਊਸ਼ਨ ਕਰਨੀ ਚਾਹੀਦੀ ਹੈ, ਔਰ ਸੈਂਟਰਲ ਗਵਰਨਮੈਂਟਸ ਬਣੀਆਂ ਇਸੇ ਲਈ ਹੈ ਕਿ ਸਟੇਟਸ ਗਵਰਨਮੈਂਟ ਦੀ ਮਦਦ ਕਰਨ, ਕਿਉਂਕਿ ਹਰ ਇੱਕ ਸਟੇਟ ਗਵਰਨਮੈਂਟ ਦੇ ਵਿੱਚ ਹੱਥ ਵਿੱਚ ਨਹੀਂ ਹੁੰਦਾ ਪੂਰਾ ਕਰਨਾ। ਕੋਈ ਵੀ ਸਟੇਟ ਨੂੰ ਤਕਲੀਫ ਆਉਂਦੀ ਹੈ, ਸੈਂਟਰ ਆਉਂਦਾ ਹੈ ਹਮੇਸ਼ਾ, ਔਰ ਜਦੋਂ ਸੈਂਟਰ ਆ ਰਿਹਾ ਤੇ ਰੈੱਡ ਕਾਰਪੇਟ ਵਿਛਾਓ ਉਹਨਾਂ ਲਈ, welcome ਕਰੋ, ਔਰ ਫਿਰ ਦੇਖੋ ਤੁਸੀਂ ਕੀ ਹੁੰਦਾ।
ਸੋਨੂੰ ਜੀ, ਤੁਸੀਂ ਜਾਂ ਤੁਹਾਡੀ ਸੰਸਥਾ ਕਿੰਨਾ ਕੁ ਬਜਟ ਲੈ ਕੇ ਸ਼ੁਰੂ ਕੀਤਾ ਹੋਇਆ?
ਦੇਖੀਏ, ਬਜਟ ਜੇ ਤੁਸੀਂ ਲੈ ਕੇ ਚੱਲੇ ਫਿਰ ਮਦਦ ਨਹੀਂ ਹੋ ਸਕਦੀ। ਸਾਡਾ ਬਜਟ ਕੋਈ ਨਹੀਂ ਹੈ। ਸਾਡਾ ਬਜਟ ਹੈ ਕਿ ਜਦੋਂ ਤੱਕ ਮਦਦ ਨਹੀਂ ਚੱਲਦੀ, ਚੱਲਦੀ ਰਹੂਗੀ। ਤੁਸੀਂ ਹੁਣ ਵੀ ਦੇਖੋਗੇ, ਜੋ ਜੋ ਸਾਨੂੰ ਲੋਕ ਫੋਨ ਕਰ ਰਹੇ ਸੀ, ਉਹ ਚੀਜ਼ਾਂ ਇਕੱਠੀਆਂ ਕਰਨ ਦੀ ਕੋਸ਼ਿਸ਼ ਕਰ ਰਹੇ। ਸਾਡੇ ਕੋਲ ਬੰਦੇ ਘੱਟ ਨੇ ਵੰਡਣ ਲਈ, ਪਰ ਸਮਾਨ ਜ਼ਿਆਦਾ ਨੇ। ਤੇ ਮੈਂ ਉਹੀ ਸਭ ਨੂੰ ਵੀ ਕਹਿੰਦਾ, ਜਿਹੜੇ ਬੰਦੇ ਵੀ ਵਿਚਾਰੇ ਸਾਡੇ ਨਾਲ ਸਾਡੇ ਦੋਸਤ ਨੇ ਜਾਂ ਨਹੀਂ ਦੋਸਤ ਨੇ ਜਾਂ ਦੋਸਤ ਬਣਨਾ ਚਾਹੁੰਦੇ ਜਾਂ ਨਹੀਂ ਹੈ, ਪਲੀਜ਼ ਸਾਡੇ ਨਾਲ ਜੁੜੋ ਔਰ ਆਪਾਂ ਮਿਲ ਜੁਲ ਕੇ ਆਪਾਂ ਪੰਜਾਬ ਦੀ ਮਦਦ ਲਈ ਪਹੁੰਚਦੇ ਹਾਂ ਅੱਗੇ।
ਤੁਹਾਨੂੰ ਇਹ ਲਾਸਟ ਸਵਾਲ ਹੈ, ਹਰਿਆਣਾ, ਰਾਜਸਥਾਨ, ਯੂਪੀ ਸਾਰਾ ਪੰਜਾਬ ਦੇ ਨਾਲ ਪੂਰੀ ਹੈਲਪ ਕਰ ਰਿਹਾ, ਸਹਾਇਤਾ ਕਰ ਰਿਹਾ, ਕਿਸ ਤਰ੍ਹਾਂ ਦੇ?
ਬਹੁਤ ਅੱਛਾ। ਮੈਂ ਕੱਲ੍ਹ ਜਾ ਰਿਹਾ ਸੀ, ਟਰਾਲੀਆਂ ਦੇ ਵਿੱਚ ਯੂਪੀ ਤੋਂ ਆਈਆਂ ਟਰਾਲੀਆਂ, ਹਰਿਆਣੇ ਤੋਂ ਆਈਆਂ ਕੁਛ। ਮੈਨੂੰ ਦੇਖ ਕੇ ਬੜਾ ਗਰਵ ਮਹਿਸੂਸ ਹੋਇਆ ਕਿ ਸਾਰੀਆਂ ਸਟੇਟਾਂ ਨਾਲ ਖੜੀਆਂ ਹੋਈਆਂ। Welcome ਕਰਨਾ ਚਾਹੀਦਾ, ਸਲੂਟ ਕਰਨਾ ਚਾਹੀਦਾ ਹਰ ਬੰਦਾ ਜਿਹੜਾ ਨਾਲ ਤੁਹਾਡੇ ਜਾਂਦਾ। ਯਾਰ, ਤੁਸੀਂ ਆਪਣਾ ਕੰਮਕਾਜ ਛੱਡ ਕੇ ਇੱਕ ਮਿੰਟ ਕੱਢਿਆ ਸਾਡੇ ਲਈ, ਉਹ ਬਹੁਤ ਵੱਡੀ ਗੱਲ ਹੈ।
ਭਾਈਚਾਰਕ ਸਾਂਝ ਸੰਬੰਧੀ ਕੀ ਸੰਦੇਸ਼ ਦਿਓਗੇ?
ਸੌਰੀ,
ਭਾਈਚਾਰਕ ਸਾਂਝ ਸੰਬੰਧੀ ਕੀ ਸੰਦੇਸ਼ ਦਿਓਗੇ ਇਸੇ ਵਿਸ਼ੇ ਨੂੰ ਲੈ ਕੇ?
ਮੈਂ ਉਹਨੂੰ
ਮੈਂ ਕਹਿਣਾ ਚਾਹੂੰਗੀ ਕਿ ਕੱਲ ਜਦ ਅਸੀਂ ਜਾ ਰਹੇ ਸੀਗੇ, ਅ, ਸਭ ਤੋਂ ਕਮਾਲ ਦੀ ਗੱਲ ਇਹ ਸੀ ਕਿ ਉੱਥੇ ਮੁਸਲਿਮ ਭਾਈਚਾਰਾ ਇੰਨਾ ਇਕੱਠੇ ਹੋਏ ਹੋਏ ਸੀ ਔਰ ਉਹਨਾਂ ਦੋ ਟਰੱਕ ਭਰ ਕੇ ਲੈ ਕੇ ਆਏ ਸੀ। ਬਹੁਤ ਅ, ਅੱਛਾ ਲੱਗਦਾ ਜਦ ਸਾਰੇ ਰਿਲੀਜਨ ਜਿਹੜੇ ਆ ਮਿਲ ਕੇ ਗਰਾਊਂਡ ਲੈਵਲ ਤੇ ਕੰਮ ਕਰਦੇ। ਜ਼ਰੂਰਤ ਹੈ ਕਿ ਐਵੇਂ ਹੀ ਆਪਾਂ ਹਰ ਇੱਕ ਪਰਿਵਾਰ ਦਾ ਹੱਥ ਫੜੀਏ ਤਾਂ ਕਿ ਜਿਹੜਾ ਔਖਾ ਸਮਾਂ ਆਪਾਂ ਕੱਢੀਏ।
ਸੁਣੋ ਜੀ ਕਿ ਤੈਂ ਅਸੀਂ ਪਿੰਡ ਗਏ ਸੀਗੇ, ਉੱਥੇ ਅਸੀਂ ਦੇਖਿਆ ਸੀ, ਉਹ ਕਹਿੰਦੇ ਵੀ ਸਾਨੂੰ ਰਾਸ਼ਨ ਦੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਰਾਸ਼ਨ ਤਕਰੀਬਨ ਸਾਡੇ ਕੋਲੇ ਪਹੁੰਚ ਗਿਆ, ਪਰ ਸਾਨੂੰ ਮਿੱਟੀ ਦੀ ਜ਼ਿਆਦਾ ਜ਼ਰੂਰਤ ਹੈ ਜਿਹੜੇ ਤਾਂ ਕਿ ਇਹ ਪਾਣੀ ਜੇ ਦੁਬਾਰਾ ਨਹੀਂ ਪੈਂਦਾ ਤਾਂ ਫਿਰ ਇਹ ਬੰਨ ਤੋੜ ਕੇ।
ਬਿਲਕੁਲ, ਅਸੀਂ ਮਿੱਟੀ ਵੀ, ਜਿਵੇਂ ਤੁਸੀਂ ਕਿਹਾ, ਬਿਲਕੁਲ ਮਿੱਟੀ ਦਾ ਵੀ ਸਾਨੂੰ ਕੀਤਾ। ਮੈਨੂੰ ਵੀ ਕੁਝ ਪਿੰਡਾਂ ਦੀ ਲਿਸਟਾਂ ਆਈਆਂ ਸੀ ਜਿੱਥੋਂ ਮਿੱਟੀ ਦੀਆਂ ਟਰਾਲੀਆਂ ਅਸੀਂ ਭੇਜੀਆਂ ਔਰ ਮੈਂ ਤਾਂ ਹੀ ਕਿਹਾ, ਅਸੀਂ ਤਾਂ ਪਰਸਨਲੀ ਇਸੇ ਲਈ ਜਾਣਾ ਚਾਹੁੰਦੇ ਹਾਂ ਪਿੰਡਾਂ ਦੇ ਵਿੱਚ ਕਿ ਅਸੀਂ ਉਹਨਾਂ ਦੀਆਂ ਤਕਲੀਫਾਂ ਪੁੱਛੀਏ ਔਰ ਜੋ ਉਹਨਾਂ ਦੀ ਜ਼ਰੂਰਤ ਹੈ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੀਏ।